ਦੇਖੋ, ਅੱਜ ਸਾਡਾ ਵਾਰਡ ਨੰਬਰ 66 ਜਿਹੜਾ ਨਵਾਂ, ਉਹਦੇ ਵਿੱਚ ਸਾਡੇ ਕਾਉਂਸਲਰ ਰੋਹਿਤ ਸਿੱਕਾ ਜੀ, ਐਨੀ ਸਿੱਕਾ ਜੀ ਨੇ ਜੋ ਅੰਸ਼ੁਮਨ ਯੋਜਨਾ ਦੇ 70 ਸਾਲ ਤੋਂ ਵੱਧ ਉਮਰ ਦੇ ਲੋਕਾਂ ਦੇ ਮੋਦੀ ਜੀ ਦੀ ਸਕੀਮ ਆ 5 ਲੱਖ ਬੀਮਾ ਯੋਜਨਾ ਦਾ, ਉਹਦੇ ਕਾਰਡ ਬਣੇ ਨੇ, ਉਹ ਸਾਰੇ ਉਰੇ ਵਿਤਰਿਤ ਕੀਤੇ। ਉਹਦੇ ਨਾਲ ਨਾਲ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਜਿਹੜੇ ਅਪਾਹਿਜ ਉਹਨਾਂ ਦੀ ਪੈਨਸ਼ਨ ਦੇ ਜਿਹੜੇ ਅੱਜ ਬਣ ਕੇ ਆਈਆਂ ਸੀਗੀਆਂ, ਉਹ ਇਹਨਾਂ ਨੇ ਵਿਤਰਿਤ ਕੀਤੇ। ਇਹ ਲਗਾਤਾਰ ਇਸ ਤਰ੍ਹਾਂ ਦੇ ਸੇਵਾ ਭਾਵ ਦੇ ਕੰਮ ਕਰਕੇ ਇਸ ਇਲਾਕੇ ਦੇ ਵਿੱਚ ਮੈਨੂੰ ਤਿੰਨ ਚਾਰ ਵਾਰੀ ਆਉਣ ਦਾ ਮੌਕਾ ਮਿਲਿਆ। ਮੈਂ ਇਸ ਗੱਲ ਦੇ ਲਈ ਰੋਹਿਤ ਸਿੱਕਾ ਜੀ ਨੂੰ, ਇਹਨਾਂ ਦੀ ਪੂਰੀ ਟੀਮ ਨੂੰ ਬਹੁਤ ਵਧਾਈ ਦਿੰਦਾ। ਔਰ ਦੂਸਰੇ ਪਾਸੇ ਮੈਂ ਇੱਕ ਗੱਲ ਫਿਰ ਬੇਨਤੀ ਕਰੂੰਗਾ ਕਿ ਜੋ ਭਾਰਤੀ ਜਨਤਾ ਪਾਰਟੀ ਦੀ ਆਈਡੀਓਲੋਜੀ ਆ, ਸਾਡਾ ਮਿਸ਼ਨ ਰਾਜਨੀਤੀ 'ਚ ਸੱਤਾ ਨਹੀਂ, ਸਾਡਾ ਮਿਸ਼ਨ ਸੇਵਾ। ਸੋ ਉਹ ਸੇਵਾ ਦੇ ਭਾਵ ਨੂੰ ਲੈ ਕੇ ਰੋਹਿਤ ਸਿੱਕਾ ਜੀ, ਉਹਨਾਂ ਦਾ ਸਾਰੀ ਟੀਮ ਇਸ ਕਾਰਜ ਨੂੰ ਨਿਪਟਾ ਰਹੇ ਨੇ ਔਰ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੀਆਂ ਸੇਵਾਵਾਂ ਕਰ ਰਹੇ ਨੇ, ਵਧਾਈ ਦੇ ਪਾਤਰ ਨੇ। ਔਰ ਇਸ ਤਰ੍ਹਾਂ ਦੇ ਉਪਰਾਲੇ ਮੈਂ ਸੋਚਦਾ ਵੀ ਹਰ ਇੱਕ ਇਲਾਕੇ 'ਚ ਹਰ ਇੱਕ ਕੌਂਸਲਰ ਨੂੰ ਕਰਨੇ ਚਾਹੀਦੇ ਆ, ਤਾਂ ਜੋ ਸਰਕਾਰ ਦੁਆਰਾ ਦਿੱਤੀਆਂ ਗਈਆਂ ਸਹਾਇਤਾਵਾਂ ਉਹਨਾਂ ਤੱਕ ਪਹੁੰਚ ਸਕਣ।
ਪ੍ਰਧਾਨ ਜੀ, ਕਿਹੜੇ ਕਾਰਡ ਦਿੱਤੇ ਅੱਜ, ਚੱਲਣੇ ਕਿਹੜੇ ਕਿਹੜੇ ਹਸਪਤਾਲਾਂ 'ਚ?
ਦੇਖੋ, ਉਹਦੇ ਲਈ ਹਸਪੀਟਲਾਂ ਦੀ ਲਿਸਟ ਸਾਡੇ ਕੋਲ ਹੈਗੀ, ਅਸੀਂ ਤੁਹਾਨੂੰ ਪ੍ਰੋਵਾਈਡ ਇਹਨਾਂ ਨੂੰ ਵੀ ਕਰਵਾ ਕੇ ਭੇਜਾਂਗੇ। ਇਹ ਤਕਰੀਬਨ ਹਰ ਇੱਕ ਹਸਪੀਟਲ 'ਚ ਚੱਲਦੇ ਨੇ ਵੱਡੇ 'ਚ, ਲੇਕਿਨ ਕਿਤੇ ਨਾ ਕਿਤੇ ਇੱਕ ਬੜਾ ਵੱਡਾ ਸਵਾਲ ਤੁਸੀਂ ਪੁੱਛ ਲਿਆ ਵੀ ਸਾਡੀ ਮੌਕੇ ਦੀ ਸਰਕਾਰ ਪੰਜਾਬ 'ਚ ਪੰਜਾਬ ਦੀ ਜਨਤਾ ਦੇ ਨਾਲ ਇਹ ਹਰਡਲ ਬਣ ਕੇ ਬ੍ਰੇਕ ਲਾ ਰਹੀ ਆ, ਉਹਦੇ ਕਰਕੇ ਦਿੱਕਤ ਆਉਂਦੀ ਹੈ। ਇਹੀ ਕੰਮ ਜਦੋਂ ਸਾਡੇ ਗੁਆਂਢ ਦੇ ਸੂਬਿਆਂ ਦੇ ਵਿੱਚ ਹੁੰਦੇ ਨੇ, ਉੱਥੇ ਇਹਨਾਂ ਲੋਕਾਂ ਨੂੰ ਹਰ ਚੀਜ਼ ਦੀ ਸੁਵਿਧਾ ਠਾਹ ਕਰਦੀ ਮਿਲਦੀ ਆ, ਤਾਂ ਸਾਡਾ ਸੂਬਾ ਇਸ ਗੱਲ 'ਚ ਪਿਛੜ ਰਿਹਾ। ਉਹਦੇ ਲਈ ਇਹ ਮੌਕੇ ਦੀ ਸਰਕਾਰ ਜ਼ਿੰਮੇਵਾਰ ਆ। ਲੇਕਿਨ ਫਿਰ ਵੀ ਜਿਹਨੂੰ ਕੋਈ ਦਿੱਕਤ ਆਏਗੀ, ਅਸੀਂ ਉਹਦਾ ਇਲਾਜ ਜਿੱਥੇ ਵੀ ਕਰਵਾਉਣ ਦੀ ਸਾਨੂੰ ਉਹਦੇ ਲਈ ਪਹੁੰਚ ਕਰਨੀ ਪਊਗੀ, ਅਸੀਂ ਉੱਥੇ ਪਹੁੰਚਾ ਕੇ ਉਹਦਾ ਇਲਾਜ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਸਿੱਕਾ ਜੀ ਨੂੰ ਬੜਾ ਪਿਆਰ ਮਿਲਿਆ, ਤੁਹਾਡੇ ਆਸ਼ੀਰਵਾਦ ਸਹਿਯੋਗ ਇੱਥੇ ਅੱਜ ਮਹਿਲਾਵਾਂ ਦਾ, ਬਜ਼ੁਰਗਾਂ ਦਾ।
ਦੇਖੋ, ਬਜ਼ੁਰਗਾਂ ਦਾ ਔਰ ਜਿਹੜੇ ਸਾਡੀਆਂ ਮਾਤਾਵਾਂ ਹੋਰ ਜਿਨ੍ਹਾਂ ਨੂੰ ਇਹ ਜਿਹੀ ਸੁਵਿਧਾ ਮਿਲਦੀ ਆ, ਅੰਡਰਸਟੂਡ, ਉਹਨਾਂ ਕੋਲੋਂ ਦੁਆ ਹੀ ਮਿਲਣੀ ਆ ਔਰ ਉਹ ਦੁਆ ਜਿਹੜੀ ਆ ਉਹ ਹਮੇਸ਼ਾ ਅੱਗੇ ਵਧਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੀ ਆ। ਇਹ ਸਿੱਕਾ ਜੀ ਕੰਮ ਕਰਦੇ ਨੇ, ਦੁਆਵਾਂ ਇਹਨਾਂ ਨੂੰ ਮਿਲਦੀਆਂ, ਇਹਨਾਂ ਦਾ ਫਲ ਨਾਲ ਸਾਨੂੰ ਵੀ ਮਿਲਦਾ। ਅਸੀਂ ਧੰਨਵਾਦੀ ਇਹਨਾਂ ਦੇ।
ਚੋਣਾਂ ਹੈਗੀਆਂ, ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਨਗਰ ਨਿਗਮ ਦੀਆਂ ਚੋਣਾਂ ਜਿਹੜੀਆਂ?
ਹਾਂਜੀ। ਬਈ ਦੇਖੋ, ਗੱਲ ਇਹ ਆ, ਉਹ ਮਜ਼ਾਕ ਬਣਦਾ ਜਾ ਰਿਹਾ। ਜੇ ਤਾਂ ਅੱਜ ਇਹਨਾਂ ਨੇ ਅਨਾਉਂਸ ਕਰਤਾ ਤਾਂ ਮੈਂ ਸਮਝੂਗਾ ਸਰਕਾਰ ਹੁਣ ਕਿਤੇ ਨਾ ਕਿਤੇ ਜਾਗ ਗਈ। ਜੇ ਅੱਜ ਵੀ ਅਨਾਉਂਸ ਨਹੀਂ ਕੀਤੇ, ਲਗਾਤਾਰ ਚੱਲ ਰਿਹਾ, ਤੇ ਫਿਰ ਤਾਂ ਸਰਕਾਰ ਜਨਤਾ ਦੇ ਨਾਲ ਲਗਾਤਾਰ ਮਜ਼ਾਕ ਕਰਦੀ ਆ ਰਹੀ ਆ। ਹੁਣ ਫੇਰ ਇੱਕ ਹੋਰ ਮਜ਼ਾਕ ਹੋ ਜਾਊਗਾ, ਹੋਰ ਅੱਗੇ ਖਿੱਚ ਦੇਣਗੇ।
ਸਰਪੰਚੀ ਦੀਆਂ ਚੋਣਾਂ ਹਾਈ ਕੋਰਟ ਦੀ ਫਟਕ ਨਾਲ ਹੋਈਆਂ ਤੇ ਉਧਰੋਂ ਜਿਹੜੇ ਹੁਣ ਸੁਪਰੀਮ ਕੋਰਟ ਵੱਲੋਂ ਹੀ ਫਟਕ।
ਇਹ ਵੀ ਕੋਰਟ ਦੇ ਆਰਡਰ ਤੇ ਹੀ ਹੋ ਰਿਹਾ ਜੋ ਹੋ ਰਿਹਾ। ਜੇ ਲਿਸਟਾਂ ਜਾਰੀ ਕੀਤੀਆਂ, ਜੋ ਕੁਝ ਹੋਇਆ, ਇਹ ਸਮਝ ਨਹੀਂ ਆਉਂਦਾ ਵੀ ਸਰਕਾਰ ਚਲਾ ਰਹੀ ਆ ਕਿ ਹੁਣ ਹਰੇਕ ਕੰਮ ਕਰਨ ਦੇ ਲਈ ਜਨਤਾ ਨੂੰ ਆਪਣੇ ਹਿੱਤਾਂ ਦੀ ਰਾਖੀ ਲਈ ਕੋਰਟ ਕਚਹਿਰੀ ਓ ਜਾਣਾ ਪਊਗਾ। ਸਰਕਾਰ ਦਾ ਕੋਈ ਫਰਜ਼ ਨਹੀਂ ਰਹਿ ਗਿਆ, ਇਹ ਤੇ ਸਾਫ਼ ਨਜ਼ਰ ਆ ਰਿਹਾ।
ਪਿਛਲੀ ਵਾਰ ਮਹਿਲਾਵਾਂ ਨੂੰ 1000 ਰੁਪਏ ਵਾਲੀ ਗੱਲ ਕੀਤੀ ਸੀ ਉਹਨਾਂ ਨੇ। ਮਹਿਲਾਵਾਂ ਕਈ ਕਹਿੰਦੀਆਂ ਵੀ ਸਾਡੇ ਨਾਲ ਇਹੀ ਦਿੱਤਾ ਸੀ ਇੱਕ ਮੌਕਾ, ਸਾਡੇ ਨਾਲ ਹੋ ਗਿਆ ਧੋਖਾ।
ਦੇਖੋ ਬਈ ਸਮਝੇ ਨਹੀਂ, ਤੁਸੀਂ 1000 ਰੁਪਏ ਦੀ ਗੱਲ ਕਰ ਰਹੇ ਹੋ, ਜਿੰਨੇ ਵਾਅਦੇ ਕੀਤੇ ਸੀ ਤੁਸੀਂ ਮੈਨੂੰ ਉਹਨਾਂ ਚੋਂ ਇੱਕ ਵਾਅਦਾ ਦੱਸੋ ਨਾ ਜਿਹੜਾ ਪੂਰਾ ਕੀਤਾ ਹੋਵੇ। ਇਹਨਾਂ ਨੇ ਰੈਵਨਿਊ ਪਲੱਸ ਦਾ ਵਾਅਦਾ ਕੀਤਾ ਸੀਗਾ ਸੂਬੇ ਨੂੰ, ਸੂਬਾ 3 ਲੱਖ ਕਰੋੜ ਤੋਂ ਜ਼ਿਆਦਾ ਦਾ ਪੰਜਾਬ ਪਹਿਲੀ ਵਾਰੀ 3 ਸਾਲਾਂ 'ਚ ਕਰਜ਼ਾਈ ਹੋ ਗਿਆ। ਇਹ ਕਹਿੰਦੇ ਸੀ ਰੈਵਨਿਊ ਪਲੱਸ ਕਰ ਦਾਂਗੇ, ਇਹ ਕਹਿੰਦੇ ਸੀ ਮਾਈਨਿੰਗ ਪਲੱਸ ਕਰ ਦਾਂਗੇ, ਮਾਈਨਿੰਗ ਦਾ ਅੱਜ ਹਾਲ ਦੇਖ ਲਓ, ਠੀਕ ਹੈ ਨਾ। ਇਹ ਸਿੱਖਿਆ ਦਾ ਸਤਰ ਕਹਿੰਦੇ ਸੀ, ਸਿੱਖਿਆ ਦਾ ਹਾਲ ਦੇਖ ਲਓ। ਹੈਲਥ ਦੀ ਤੁਸੀਂ ਆਪ ਹੀ ਸਵਾਲ ਖੜ੍ਹਾ ਕਰਤਾ, ਜੇ ਕੇਂਦਰ ਸਰਕਾਰ ਦੇ ਰਹੀ ਹੈ ਉਹਦੇ ਬਾਵਜੂਦ। ਸੋ ਅਸੀਂ ਕਿਹੜੇ ਆ? ਅੱਜ ਗੈਂਗਸਟਰਵਾਦ ਲੈ ਲਓ, ਅੱਜ ਨਸ਼ਾ ਲੈ ਲਓ, ਜਿਹਦੇ ਇਹਨਾਂ ਨੇ ਕਿਹਾ ਸੀ ਚੁਟਕੀ ਮਾਰਦੇ ਖਤਮ ਕਰ ਦਾਂਗੇ, ਉਹ ਕਿੱਥੇ ਪਹੁੰਚ ਗਿਆ। ਸੋ ਇਸ ਕਰਕੇ ਕੀਤਾ ਸਰਕਾਰ ਨੇ ਕੁਛ ਨਹੀਂ, ਜਨਤਾ ਪੀਸ ਰਹੀ ਆ, ਭੁਗਤ ਰਹੀ ਆ, ਔਰ ਉਹ ਉਸੇ ਕਰਕੇ ਇਹ ਜਨਤਾ ਨੂੰ ਵੀ ਭੁਗਤਣਾ ਪੈ ਰਿਹਾ ਵੀ ਉਹ ਇਲੈਕਸ਼ਨ ਵਾਰ-ਵਾਰ ਦੇਰ ਨਾਲ ਕਰ ਰਹੇ।
ਦੇਖੋ, ਸਭ ਤੋਂ ਪਹਿਲੇ ਮੈਂ ਤੁਹਾਡਾ ਸਭ ਦਾ ਧੰਨਵਾਦ ਕਰਦਾ ਜੋ ਤੁਸੀਂ ਆਪਣੇ ਚੈਨਲ ਰਾਹੀਂ ਸਾਨੂੰ ਜਨਤਕ ਸਾਡੀ ਗੱਲ ਜਨਤਕ ਕਰਾਉਂਦੇ ਹੋ। ਗੱਲ ਕਰਦਾ ਪ੍ਰਧਾਨ ਜੀ ਦੀ। ਪ੍ਰਧਾਨ ਜੀ ਦਾ ਅੱਜ ਦਾ ਨਹੀਂ, ਮੇਰਾ ਪਿਛਲਾ 15 ਸਾਲ ਤੋਂ ਸੰਬੰਧ ਹੈ ਔਰ ਉਹ ਵੱਡੇ ਭਰਾ ਨੇ, ਮੈਂ ਉਹਨਾਂ ਦਾ ਛੋਟਾ ਭਰਾ ਵਾਂ। ਪਾਰਟੀ ਦੇ ਵਿੱਚ ਅੱਜ ਉਹ ਪ੍ਰਧਾਨਗੀ ਕਰ ਰਹੇ ਨੇ, ਬਹੁਤ ਅੱਛੀ ਪ੍ਰਧਾਨਗੀ ਕਰ ਰਹੇ ਨੇ। ਉਹਨਾਂ ਦਾ ਆਸ਼ੀਰਵਾਦ ਦੇ ਨਾਲ ਨਾਲ ਦਿਲੋਂ ਪ੍ਰੇਮ ਮੇਰੇ ਨਾਲ ਬਹੁਤ ਹੈ। ਉਹਨਾਂ ਤੋਂ ਮੈਂ ਬਹੁਤ ਕੁਝ ਸਿੱਖਿਆ ਪ੍ਰਧਾਨ ਜੀ ਤੋਂ, ਕਿਵੇਂ ਸੰਘਰਸ਼ ਕਰਨਾ, ਕਿਵੇਂ ਲੜਾਈਆਂ ਲੜਨੀਆਂ, ਜਨਤਾ ਦੇ ਮੁੱਦਿਆਂ ਨੂੰ ਲੈ ਕੇ ਕਿਵੇਂ ਸੜਕਾਂ 'ਤੇ ਉਤਰਨਾ, ਅਸੀਂ ਪ੍ਰਧਾਨ ਜੀ ਤੋਂ ਸਿੱਖਿਆ ਔਰ ਪ੍ਰਧਾਨ ਜੀ ਦਾ ਖੂਬ ਆਸ਼ੀਰਵਾਦ ਹੈ ਮੇਰੇ 'ਤੇ।
ਕਿਵੇਂ ਦੇਖਦੇ ਆ ਇਸ ਚੋਣ ਵੀ ਅੱਗੇ ਆ ਰਹੀ ਆ ਤੇ ਅੱਜ ਬਹੁਤ ਭਰਵਾਂ ਹੁੰਗਾਰਾ ਵੀ ਤੁਹਾਨੂੰ ਮਿਲਿਆ ਇੱਥੇ?
ਇਹ ਤੁਹਾਡੇ ਆਸ਼ੀਰਵਾਦ ਸਦਕੇ, ਪਰਮਾਤਮਾ ਦੇ ਸਦਕੇ, ਪਰਮਾਤਮਾ ਦੇ ਆਸ਼ੀਰਵਾਦ ਸਦਕੇ। ਅੱਜ ਨਹੀਂ, ਅਸੀਂ ਜਦੋਂ ਵੀ ਕੋਈ ਕਾਲ ਕਰਦੇ ਹਾਂ, ਪਿਛਲੇ 7 ਸਾਲ ਤੋਂ ਜਦੋਂ ਵੀ ਕੋਈ ਕਾਲ ਕਰਦੇ ਹਾਂ, ਸਾਡੀ ਕਾਲ ਦੇ ਉੱਤੇ ਜਿੰਨੀ ਸਾਨੂੰ ਉਮੀਦ ਹੁੰਦੀ ਹੈ ਕਿ ਇੰਨੇ ਗਿਣਤੀ ਦੇ ਵਿੱਚ ਸਾਨੂੰ ਸੰਗਤ ਆਸ਼ੀਰਵਾਦ ਦੇਗੀ, ਉਸ ਤੋਂ ਦੁੱਗਣੀ ਤਿੱਗਣੀ ਹੁੰਦੀ ਹੈ। ਅੱਜ ਵੀ ਤੁਸੀਂ ਦੇਖੋ, 2 ਵਜੇ ਤੋਂ ਲੈ ਕੇ ਸਾਡਾ ਕਾਰਜਕ੍ਰਮ 2 ਵਜੇ ਤੋਂ ਅਸੀਂ ਅੱਜ 5 ਵੱਜ ਗਏ ਨੇ ਔਰ ਜਨਤਕ ਦੇਖੋ ਕੋਈ ਸੀਟ ਖਾਲੀ ਨਹੀਂ, ਸਾਈਡਾਂ ਦੇ ਉੱਤੇ ਮੇਲੇ ਲੱਗੇ ਨੇ, ਪੈਨਸ਼ਨ ਮੇਲੇ।
ਪਿਆਰ ਜੀ, ਪਿਆਰ ਦੀ ਗੱਲ।
ਪਿਆਰ ਹੈ ਜੀ, ਪਰਮਾਤਮਾ ਦਾ ਆਸ਼ੀਰਵਾਦ ਹੈ, ਸੰਗਤ ਦਾ ਆਸ਼ੀਰਵਾਦ ਹੈ।
ਕਿਤੇ ਨਾ ਕਿਤੇ ਲੋਕਾਂ ਦੇ ਨਾਲ ਸਮਾਜ ਦੇ ਵਿੱਚ ਵਿਚਰੇ ਹੋ, ਖੜੇ ਹੋ, ਤਾਂ ਹੀ ਅੱਜ ਲੋਕ
ਤੇ ਆਖਰੀ
ਸਮਾਜ ਦੇ ਵਿੱਚ ਅਗਰ ਤੁਸੀਂ ਮੇਰੇ ਬਾਰੇ ਜਾਣਕਾਰੀ ਲੈਣੀ ਹੋਵੇ ਤਾਂ ਮੈਂ ਆਪਣੇ ਮੂੰਹੋਂ ਕੁਛ ਨਹੀਂ ਕਹਿਣਾ।
ਔਰ ਉਹਨਾਂ ਦੀਆਂ ਜ਼ਰੂਰਤਾਂ ਨੂੰ ਸਰਕਾਰਾਂ ਪੂਰਾ ਨਹੀਂ ਕਰਦੀਆਂ।
ਤੁਸੀਂ ਜਿਹੜੀ ਮਰਜ਼ੀ ਗਲੀ 'ਚ ਚੱਲ ਜਾਓ, ਜਿਹੜੇ ਮਰਜ਼ੀ ਵਿਅਕਤੀ ਤੋਂ ਪੁੱਛ ਲਓ ਮੇਰੇ ਵਾਰਡ ਦੇ ਤੋਂ ਕਿ ਰਾਤ ਨੂੰ ਅਗਰ 2 ਵਜੇ ਫੋਨ ਕੀਤਾ, ਜੇ ਕਿਸੇ ਕਾਰਨਾਂ ਕਰਕੇ ਕਈ ਵਾਰੀ ਅੱਖ ਲੱਗੀ ਹੁੰਦੀ ਹੈ, ਸੁੱਤਿਆ ਹੁੰਦਾ ਬੰਦਾ, ਫੋਨ ਨਹੀਂ ਚੱਕਿਆ ਗਿਆ ਤੇ 10 ਮਿੰਟਾਂ ਬਾਅਦ ਬੈਕ ਕਾਲ ਜਾਊਗੀ, ਭਾਵੇਂ 2 ਵਜੇ ਜਿੱਥੇ ਕਿਸੇ ਨੇ ਹਾਜ਼ਰ ਕਹਿਣ ਨੂੰ ਹੋਰ ਨੂੰ ਕਿਹਾ, ਮੈਂ ਹਾਜ਼ਰ ਹੋਇਆ।
ਸੋ ਇਸ ਹੈਡਿੰਗ ਜਿਹਨੂੰ ਲੈ ਕੇ ਮੋਦੀ ਸੁਪਰੀਮੋ ਸਰਕਾਰ ਕੰਮ ਕਰ ਰਹੀ ਆ, ਉਸੇ ਕੜੀ ਦਾ ਇੱਕ ਬਹੁਤ ਵੱਡਾ ਹਿੱਸਾ ਬਜ਼ੁਰਗ ਦਾ ਹੈਲਥ ਨੂੰ ਲੈ ਕੇ, ਅੱਜ ਬਿਮਾਰੀਆਂ ਦਾ ਔਰ ਚੰਗਾਈ ਦਾ ਜੋ ਹਾਲ ਉਹਨੂੰ ਲੈ ਕੇ ਆਮ
ਜਾਂ ਤੁਹਾਡਾ ਨਾਮ ਹੀ ਸਿੱਕਾ ਜੀ ਹੈ ਤੇ ਫਿਰ ਕੰਮ ਵੀ ਸਿੱਕੇ ਵਰਗੇ ਹੋਣਗੇ।
ਬਿਲਕੁਲ ਜੀ, ਪਰਮਾਤਮਾ ਦਾ ਆਸ਼ੀਰਵਾਦ, ਸਿੱਕਾ ਚੱਲੂਗਾ ਜੀ।
ਵਰਗ ਪੂਰੀ ਤਰ੍ਹਾਂ
ਅੱਗੇ ਵੀ ਚੱਲਿਆ ਸੀ, ਅੱਜ ਕੀ ਫਿਰ ਚੱਲੂਗਾ ਜੀ।
ਉਹਨੂੰ ਧਿਆਨ 'ਚ ਰੱਖ।
ਅੱਜ ਇਸ ਵਾਰਡ ਦੇ ਕੌਂਸਲਰ ਵਾਰਡ ਨੰਬਰ 66 ਤੋਂ ਸ਼੍ਰੀਮਤੀ ਐਨਾ ਸਿੱਕਾ, ਉਹਨਾਂ ਨੇ ਜਿਹੜੀ ਪੈਨਸ਼ਨ ਲਗਵਾਈਆਂ, ਉਹਨਾਂ ਦੇ ਰਿਗਾਰਡਿੰਗ ਉਹ ਜਿਹੜੀ ਆਯੁਸ਼ਮਾਨ ਕਾਰਡ ਬਣਵਾਏ, ਉਹਨਾਂ ਦੇ ਰਿਗਾਰਡਿੰਗ ਇੱਕ ਕੈਂਪ ਦਾ ਆਯੋਜਨ ਕੀਤਾ ਔਰ ਉਸ 'ਚ ਇਲਾਕੇ ਦੇ ਬਜ਼ੁਰਗ, ਸਾਰੇ ਦੋਸਤ ਮਿੱਤਰ ਇਕੱਠੇ ਹੋਏ ਹੈ। ਐਸੇ ਬਹੁਤ ਘੱਟ ਲੋਕ ਹੈ ਜਿਹੜੇ ਚੁਣੇ ਜਾਣ ਤੋਂ ਬਾਅਦ, ਅਸੀਂ ਚਾਹੇ ਕੌਂਸਲਰ ਦੇ ਤੌਰ 'ਤੇ ਕਿਸੇ ਨੂੰ ਚੁਣੀਏ, ਕੋਈ ਐਮਐਲਏ ਦੇ ਤੌਰ 'ਤੇ ਚੁਣੀਏ ਕਿਸੇ ਨੂੰ, ਚਾਹੇ ਪਾਰਲੀਮੈਂਟੇਰੀਅਨ ਦੇ ਤੌਰ 'ਤੇ ਚੁਣੀਏ, ਚੁਣੇ ਜਾਣ ਤੋਂ ਬਾਅਦ ਆਪਣੇ ਕੀਤੇ ਵਾਅਦਿਆਂ 'ਤੇ ਖਰੇ ਉਤਰਦੇ ਹੈ। ਅਤੇ ਸਿੱਕਾ ਸਾਹਿਬ ਜਿਸ ਤਰ੍ਹਾਂ ਸਾਡੀ 2017 ਦੇ ਅੰਦਰ ਭਾਰਤੀ ਜਨਤਾ ਪਾਰਟੀ ਨੇ ਇਸ ਇਲਾਕੇ 'ਚ ਉਸ ਪਰਿਵਾਰ ਨੂੰ ਟਿਕਟ ਦਿੱਤੀ ਸੀ, ਇਹ ਭਰੋਸਾ ਕਰਕੇ ਕਿ ਇਹ ਲੋਕਾਂ ਦੇ ਭਰੋਸੇ 'ਤੇ ਪੂਰਾ ਉਤਰਨਗੇ। ਅਤੇ ਅੱਜ ਅਸੀਂ 7 ਸਾਲਾਂ ਬਾਅਦ ਦੇਖ ਰਹੇ ਹਾਂ, ਐਸੇ ਸਭ ਮੁੱਦੇ ਜੋ ਇਸ ਵਾਰਡ ਦੇ ਸੁਚੱਜੇ ਦੇ ਲਈ, ਇਸ ਵਾਰਡ ਦੀ ਤਰੱਕੀ ਦੇ ਲਈ ਹੋਣ, ਉਹਨਾਂ ਵਾਸਤੇ ਸੰਘਰਸ਼ ਕਰਨਾ ਔਰ ਜਿੰਨੀਆਂ ਕੇਂਦਰ ਦੀਆਂ ਅਤੇ ਸਰਕਾਰ ਦੀਆਂ, ਪੰਜਾਬ ਸਰਕਾਰ ਦੀਆਂ ਜਿੰਨੀਆਂ ਸਕੀਮਾਂ ਆਉਂਦੀਆਂ, ਉਹ ਸਕੀਮਾਂ ਨੂੰ ਘਰ ਘਰ ਪਹੁੰਚਾਉਣਾ, ਉਹ ਸਕੀਮਾਂ ਦਾ ਬੈਨੀਫਿਟ ਲੋਕਾਂ ਨੂੰ ਹੋਵੇ, ਉਹਦੇ ਲਈ ਕੰਮ ਕਰਨਾ। ਸੋ ਐਸੇ ਸਭ ਦੋਨੋਂ ਮੁੱਦਿਆਂ 'ਤੇ ਸਿੱਕਾ ਸਾਹਿਬ ਖਰੇ ਉਤਰੇ ਹੈ ਔਰ ਅੱਜ ਲੋਕਾਂ ਦਾ ਭਰਵਾਂ ਹੁੰਗਾਰਾ ਦੱਸਦਾ ਹੈ ਕਿ ਉਹ ਹਮੇਸ਼ਾ ਲੋਕਾਂ 'ਚ ਵਿਚਰਦਾ ਅਤੇ ਕੰਮ ਕਰਦੇ ਰਹੇ ਹੈ। ਇਸ ਗੱਲ ਦੀ ਉਹਨਾਂ ਨੂੰ ਵਧਾਈ ਹੈ।
ਚੋਣਾਂ ਦੀ ਗੱਲ, ਢੋਲ ਵੱਜ ਚੁੱਕਿਆ, ਕਿੱਦਾਂ ਲੱਗ ਰਿਹਾ ਹੁਣ?
ਨਹੀਂ, ਚੋਣ ਦਾ ਦੇਖੋ, ਪਾਰਲੀਮੈਂਟ ਦੇ ਚੋਣਾਂ 'ਚ ਤੁਸੀਂ ਜੋ ਰਿਜ਼ਲਟ ਆਏ ਹੈ, ਕਰੀਬ ਸਾਨੂੰ 18.5% ਵੋਟਾਂ ਮਿਲੀਆਂ ਔਰ ਅਸੀਂ ਲੁਧਿਆਣੇ 'ਚ 67 ਵਾਰਡ ਅਸੀਂ ਜਿਹੜੇ ਹੈਗੇ ਆ, ਉਹ ਪਾਰਲੀਮੈਂਟ ਚੋਣਾਂ ਅਸੀਂ ਵਾਰਡ ਜਿੱਤੇ ਹੈ। ਅਤੇ ਉਸ ਦਿਨ ਤੋਂ ਬਾਅਦ ਤੁਸੀਂ ਅੱਜ ਤੱਕ ਦੇਖੋ, ਬੀਜੇਪੀ ਨੇ ਗੇਨ ਕੀਤਾ। ਸਾਡਾ ਜਿੰਨੇ ਵੀ ਬੂਥ ਹੈ, ਉਹਨਾਂ 'ਤੇ ਸਾਡੀਆਂ ਟੀਮਾਂ ਕੰਮ ਕਰ ਰਹੀਆਂ। ਅਸੀਂ ਪਬਲਿਕ ਦੇ ਮੁੱਦਿਆਂ 'ਤੇ ਸੰਘਰਸ਼ ਕਰ ਰਹੇ ਹਾਂ। ਜੋ ਅੱਜ ਦਾ ਮਾਹੌਲ ਹੈ, ਆਉਣ ਵਾਲੀ ਕਾਰਪੋਰੇਸ਼ਨ ਦੀਆਂ ਚੋਣਾਂ 'ਚ ਭਾਰਤੀ ਜਨਤਾ ਪਾਰਟੀ ਦਾ ਮੇਅਰ ਬਣੇਗਾ, ਐਸਾ ਸਾਨੂੰ ਭਰੋਸਾ ਹੈ।
ਨਵੇਂ ਚਿਹਰੇ ਨੂੰ ਮੌਕਾ ਮਿਲੂਗਾ?
ਬਿਲਕੁਲ ਮੌਕਾ ਮਿਲੇਗਾ। ਐਸੇ ਲੋਕ ਜਿਨ੍ਹਾਂ ਦੀ ਵਿਨੇਬਿਲਟੀ ਬਣਦੀ ਹੋਵੇ, ਐਸੇ ਲੋਕ ਜਿਨ੍ਹਾਂ ਨੇ ਪਾਰਟੀ ਵਾਸਤੇ ਪਿੱਛੇ ਸੰਘਰਸ਼ ਕੀਤਾ ਹੋਵੇ, ਐਸੇ ਲੋਕ ਜਿਹੜੀ ਪਾਰਟੀ ਦੀ ਆਈਡੀਓਲੋਜੀ ਨੂੰ, ਪਾਰਟੀ ਦੇ ਸੰਸਕਾਰਾਂ ਨੂੰ, ਪਾਰਟੀ ਦੇ ਵਿਚਾਰਾਂ ਨੂੰ ਲੈ ਲੈ ਕੇ ਘਰ ਜਾਂਦੇ ਹੋਣ, ਸੋ ਐਸੇ ਸਭ ਲੋਕ ਨਿਗਾਹ ਕਰਕੇ ਉਹਨਾਂ ਨੂੰ ਬਿਲਕੁਲ ਮੌਕਾ ਮਿਲੇਗਾ, ਚਾਹੇ ਨਵੇਂ ਹੋ ਸਕਦੇ ਉਹ ਪੁਰਾਣੇ ਵੀ ਹੋ ਸਕਦੇ।